ਵੱਖਰੀਆਂ ਖੁਰਾਕਾਂ ਜਰਗ ਵਾਲੇ ਪਿੰਕੇ ਦੀ ਕਬੱਡੀ ਤੇ। ਓ ਤਾੜੀ ਮਾਰ ਦਿਓ ਜੇ ਐਕਸ਼ਨ ਵਧੀਆ ਲੱਗਿਆ। ਹੋਈ ਜਰਗ ਵਾਲੇ ਪਿੰਕੇ ਦੀ ਕਬੱਡੀ। ਮੇਰੇ ਵੀਰੋ, ਐਨ ਸਿਰੇ ਦੀ ਜਰਗ ਵਾਲੇ ਪਿੰਕੇ ਦੀ ਕਬੱਡੀ ਫਿਰ ਮੈਦਾਨ ਦੇ ਵਿੱਚ ਪੈਂਦੀ ਹੋਈ। ਦੂਸਰੇ ਪਾਸੇ jagga ChittiWala ਇਸ ਸਮੇਂ, ਜੱਗਾ ਤੇ ਪਿੰਕਾ ਇੱਕੋ ਜਿਹੇ ਸਰੀਰ, ਵੱਖੋ ਵੱਖਰੀਆਂ ਖੁਰਾਕਾਂ। ਓਏ ਪਿੰਕੇ ਦੇ ਹਿੱਸੇ ਜੁੜਦਾ ਹੋਇਆ। ਹਜੇ ਤਾਂ ਮੈਚ ਪਹਿਲਾ ਹੈ।
ਦੀ ਧਰਤੀ ਦਾ ਪਿੰਕਾ ਇਸ ਵੇ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਦਾ ਹੋਇਆ।
ਲਓ ਜਰਗ ਵਾਲੇ ਪਿੰਕੇ ਦੀ ਕਬੱਡੀ ਮੈਦਾਨ ਦੇ ਵਿੱਚ ਮੇਰੇ ਵੀਰੋ, ਦੂਸਰੇ ਪਾਸੇ ਕੀਤੀ ਹੋਈ ਕੋਸ਼ਿਸ਼। ਫਿਰ ਦੇਖਦੇ ਆ ਵੀ jagga ChittiWala Metro ਦੀ ਟੀਮ ਦੇ ਲਈ 13.5 ਤੇ 18 ਪੁਆਇੰਟ ਸਨ ਹਰ ਸਮੇਂ ਤੱਕ। ਹੁਣ ਅੰਕੜਾ ਕਿੱਥੇ ਕੇ ਖੜਾ ਹੋਵੇਗਾ ਜਰਗ ਵਾਲੇ ਪਿੰਕੇ ਦੀ ਕਬੱਡੀ ਤੇ। ਓ ਤਾੜੀ ਮਾਰ ਦਿਓ ਜੇ ਐਕਸ਼ਨ ਵਧੀਆ ਲੱਗਿਆ। ਰੱਬ ਰੂਪੀ ਸਾਡੇ ਆ ਗਿਆ, ਓਏ ਉਹੀ ਆ ਗਿਆ ਜਿਹਨੇ ਐਕਸ਼ਨ ਜਿਹਾ ਮਾਰਿਆ ਸੀ। ਹੁਣ ਦੇਖਦੇ ਆ ਵੀ ਪਿੰਕੇ ਜਰਗ ਦੀ ਕਬੱਡੀ ਹੈ। ਲਾਲਾ ਲਾਲਾ ਹੋ ਗਈ,
ਲਾਲਾ ਲਾਲਾ ਹੋ ਗਈ, ਖਿਆ ਗਿਆ ਹੱਲ ਸੀ।
ਜੱਗਾ, ਜੱਗਾ, ਜੱਗਾ ਤੇ ਪਿੰਕਾ, ਪਿੰਕਾ ਤੇ ਜੱਗਾ, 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 ਜੱਗਾ ਤੇ ਪਿੰਕਾ, ਪਿੰਕਾ ਤੇ ਜੱਗਾ, ਜੱਗਾ ਤੇ ਪਿੰਕਾ। ਏ ਮੁੰਡਾ ਹਵਾ ਹਵਾਈ ਜਰਗ ਵਾਲੇ ਪਿੰਕੇ ਦੀ, ਹਵਾ ਹਵਾਈ ਜਰਗ ਵਾਲੇ ਪਿੰਕੇ ਦੀ ਕਬੱਡੀ, ਵਾਲੇ ਪਿੰਕੇ ਦੀ ਕਬੱਡੀ।
ਇੱਥੇ, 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 ਆਓ ਜੱਟ ਨੱਚਦਾ, ਆਓ ਜੱਟ ਨੱਚਦਾ।
ਢੋਲ ਤੋਂ ਭੰਗੜਾ ਦੁਨੀਆ ਵੇਖੇ ਖੜ ਖੜ ਕੇ, ਕਹਿੰਦੇ ਪਿੰਡ ਦਾ ਰਾਜਾ ਖੇਲਾ ਵੇਖਦਾ।